ਇਨਾਂ ਨੇ ਭਵਿੰਦਰ ਸਿੰਘ ਫਿੱਡੇ ਦੀ ਕਬੱਡੀ ਦੇਖੀ ਐ ਉਹ ਬਾਬੇ ਕਹਿੰਦੇ ਹੁਣਿਆ ਵੀ ਆਹ ਭਲੇਖਾ ਜਾ ਪੈਂਦਾ ਇਹਦਾ ਭਲੇਖਾ ਜਾ ਪੈਂਦਾ ਪਰ ਦੂਜੇ ਪਾਸੇ ਛੀਲੂ ਦੁਨੀਆ ਦਾ ਮਹਾਨ ਹੁਣ ਲੋਕਾਂ ਨੇ ਗੋਦੀ ਲਾ ਕੇ ਵੇਖੇ ਤੱਕਰ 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 ਆਉਂਦਾ ਪਰ ਕੋਈ ਨਹੀਂ ਕੋਈ ਨਹੀਂ ਕੋਈ ਪਿਆਰ ਨਾਲ ਪਿਆਰ ਨਾਲ ਅੱਖੇ ਨਾਲ ਖੇਡਦੇ ਹੋ ਯਾਰ ਕੋਈ ਨਾ ਸਵਾਦ ਨਾਲ ਸਵਾਦ ਲੋ ਨਜ਼ਾਰਾ ਹੈ ਕਬੱਡੀ ਦਾ ਸ਼ੇਪਟ ਨਾਲੇ ਨਜ਼ਾਰਾ ਲੈ ਰਹੇ ਆ ਉਹ ਕੀ ਹਾਲ ਚਾਲਾ ਸ਼ੇਪਟ ਦੇ ਨਜ਼ਾਰਾ ਆਉਂਦਾ ਕਿ ਨਹੀਂ ਠੀਕ ਹੈ ਸਵਾਦ ਆ ਰਿਹਾ ਮੇਰੇ ਵੀਰੋ ਕਬੱਡੀ ਫੈਡਰੇਸ਼ਨ ਆਫ ਆਸਟ੍ਰੇਲੀਆ ਦਾ ਬੈਨਰ ਹੈ ਕਿ ਕੀ ਐਡਕਿਨ ਯਾਰਾ ਪਚੰਡੇ ਜੁੰਦੇ ਲਾਇ ਫੈਡਰੇਸ਼ਨ ਦੇ ਪਹਿਲੇ ਸਾਲ ਹੀ ਜਿਆਦਾ ਮੈਨੂੰ ਲੱਗਦਾ ਵੀ ਐਡਕੀ ਵੀ ਲਾਇਆ ਕਰੋ ਕੋਈ ਗੱਲ ਨਹੀਂ ਉਹ ਕਬੱਡੀ ਮੈਦਾਨ ਦੇ ਵਿੱਚ ਪੰਜਾਬ ਸਪੋਰਟਸ ਕਲੱਬ ਸ਼ਰਟ ਇਹ ਮੈਨੂੰ ਲੱਗਦਾ ਵੀ ਬੁੱਢਾ ਥੇ ਵਿਆਸ ਕੋਲੇ ਆਣੋਂ ਬਿਲਕੁਲ ਵਿਆਸ ਇਲਾਕਾ ਵੀ ਬੜਾ ਸੋਹਣਾ ਇਲਾਕਾ ਹੈ ਮੇਰੇ ਵੀਰੋ ਬੁੱਢਾ ਥੇ ਸਠਿਆੜਾ ਉਸ ਇਲਾਕੇ ਦੇ ਬੜੇ ਮਸ਼ਹੂਰ ਪਿੰਡ ਨੇ ਭਾਵੇਂ ਯੋਧੇ ਦੀ ਗੱਲ ਹੈ ਕਿ ਉਸ ਇਲਾਕੇ ਦਾ ਮਾਝੇ ਵਾਲਾ ਖਿਡਾਰੀ ਹੈ ਪਟਿਆਰੇ ਵਾਲਾ ਆ ਗਿਆ ਤੇ ਮਰ ਜਾਣਾ ਮਾਨਵੀ ਖਿਡਾਰੀ ਬੜਾ ਵੱਡਾ ਸੀ ਬਾਗਾਂ ਵਾਲੇ ਸ਼ਹਿਰ ਪਟਿਆਰੇ ਜਿਹਦਾ ਅੱਡਾ ਸੀ ਉਹ ਸੁਲਤਾਨ ਦੀ ਕਬੱਡੀ ਚਾਰ ਨੇ ਇੱਕ ਤੇ ਟੈਟੂ ਮੈਂ ਪਹਿਲਾਂ ਕਿਹਾ ਵੀ ਜਿਹੜਾ ਟੈਟੂ ਰੈਡੀ ਹੋਟਲ ਦੇ ਉਹੀ ਪਾਲੇ ਨੇ ਉਹੀ ਸੁਲਤਾਨ ਦੇ ਤੇ ਉਹੀ ਮੇਰੇ ਵੀਰੋ ਆ ਚੋਗਰਾ ਦੇ ਬਣਿਆ ਹੋਇਆ ਭਾਵੇਂ ਉਹ ਗੱਲ ਇਸ ਨੌਜਵਾਨ ਦੀ ਹੈ ਭਾਵੇਂ ਉਹ ਗੱਲ ਪਿੰਨੀ ਪਤਾਰੇ ਦੀ ਹੈ ਉਹਨਾਂ ਨੌਜਵਾਨਾਂ ਦੀ ਬੈਕ ਤੇ ਜਿਹੜਾ ਟੈਟੂ ਹੈ ਉਹ ਸੇਮ ਨਹੀਂ ਬਿਲਕੁਲ ਮਿਲਦੇ ਜੁਲਦੇ ਟੈਟੂ ਨੇ ਪੁਆਇੰਟ ਤਾਵੀ ਦਾ ਪੁਆਇੰਟ ਜਿਹੜਾ ਤਾਵੀ ਦਾ ਹਾਫ ਸਮਾਂ ਇਸ ਮੈਚ ਦਾ ਹੋ ਚੁੱਕਿਆ ਹੈ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਤੇ ਸਿੜਨੀ ਕਬੱਡੀ ਕਲੱਬ ਅਗਲਾ ਮੈਚ ਮੇਰੀ ਬੇਨਤੀ ਹੈ ਫੈਡਰੇਸ਼ਨ ਨੂੰ ਰਾਜੂ ਮੰਗਲੀ ਇੱਕ ਵੀਰ ਬਣ ਕੇ ਪੁਆਇੰਟ ਪੁੱਛੇ ਇਧਰੋਂ